ਲਓ ਵੀ ਮਿੱਤਰੋ, ਆਪਾਂ ਘੁੰਮੇ ਆਏ ਜੈਪੁਰ, ਸਾਰੇ ਕਿਲੇ ਵਗੈਰਾ ਉੱਥੇ, ਠੀਕ ਆ, ਤੇ ਜਿਹੜੀਆਂ ਫੇਮਸ ਜਗ੍ਹਾ ਸੀਗੀਆਂ ਸਾਰੀਆਂ ਘੁੰਮ ਆਏ। ਤੇ ਹੁਣ ਆਪਾਂ ਚੱਲੇ ਆ ਪਿੰਡ ਨੂੰ ਵਾਪਸ। ਤੇ ਥੱਕੇ ਹੰਬੇ ਦੇ ਵਿੱਚ ਬੈਠੇ ਆ ਬੰਦੇ। ਔਰ ਲੈ ਉਹ ਤਾਂ ਸੋਈ ਗਿਆ ਸੀਗਾ। ਹੁਣ ਕੈਮਰਾ ਦੇਖ ਕੇ ਨੀਂਦ ਖੁੱਲ ਜਾਂਦੀ ਆ ਉਹਦੀ ਕਿ ਮੇਰੀ ਬੇਇੱਜ਼ਤੀ ਹੋਊਗੀ। ਚਲੋ ਫਿਰ ਆਪਾਂ ਹੁਣ ਪਿੰਡ ਨੂੰ ਵਾਪਸ ਜਾ ਰਹੇ ਆ। ਇੱਕ ਦੋ ਥਾਵਾਂ ਤੇ ਹੋਰ ਹੋ ਸਕਦਾ ਵੀ ਰੁਕੀਏ, ਬਾਕੀ ਦੇਖਦੇ ਆ ਵੀ ਕਿੰਨਾ ਟਾਈਮ ਲੱਗਦਾਗਾ ਹੁਣ, ਕਿਉਂਕਿ ਉਦੋਂ ਤਾਂ ਆਪਾਂ ਸੁਬਾਹ ਆਏ ਸੀਗੇ, ਜਲਦੀ ਆ ਗਏ ਸੀ, ਟਾਈਮ ਨਾਲ ਆ ਗਏ ਸੀ, ਟ੍ਰੈਫਿਕ ਨਹੀਂ ਮਿਲਿਆ। ਹੁਣ ਬਾਕੀ ਦੇਖਦੇ ਆ ਆਪਾਂ। ਠੀਕ ਆ ਵੀ, ਮਿਲਦੇ ਆ। ਇੱਧਰ ਉਹ ਆਪਣੇ ਜਿੰਨੀ ਟ੍ਰੈਫਿਕ ਤਾਂ ਹੈ ਨਹੀਂਗੀ, ਸਾਫ਼ ਹੈ ਯਾਰ ਰੋਡ। ਬਾਕੀ ਹੁਣ ਜਿਹੜੇ ਇਹ ਰੋਡ ਬਣੇ ਹੋਏ ਆ ਵਧੀਆ ਬਣਾਏ ਹੋਏ ਆ, ਪਹਿਲਾਂ ਵਾਲਾ ਕੰਮ ਨਹੀਂ ਹੈਗਾ। 4 ਲਾਈਨ ਆ ਮੇਰੇ ਹਿਸਾਬ ਨਾਲ ਇਹ। ਇਸ ਤੋਂ ਅੱਗੇ 6 ਲਾਈਨ ਆਊਗਾ NH 152 ਲਈ। ਉਹ ਤਾਂ ਮਲਾਈ ਵਰਗਾ ਹੀ ਆ, ਪਰ ਉਹ ਤੇ ਸਪੀਡ ਲਿਮਟ ਆ ਇੱਕ 90 ਜਾਂ 100 ਦੀ, 100 ਦੀ ਆ ਉਹਦੀ ਸਪੀਡ ਲਿਮਟ। 90 ਕੁ ਤੇ ਰੱਖ ਕੇ ਚਲਾਉਣਾ ਪੈਂਦਾ ਗਾ। ਤੇ ਉਹਦੇ ਹਰ ਜਗ੍ਹਾ ਤੇ ਮੰਨ ਲਓ 20 ਕਿਲੋਮੀਟਰ ਤੇ ਕੈਮਰੇ ਲੱਗੇ ਹੋਏ ਨੇ, 1 ਕਿਲੋਮੀਟਰ, 1.5 ਕਿਲੋਮੀਟਰ ਐਂ ਕੈਮਰੇ ਲੱਗੇ ਹੋਏ ਆ। ਚਲਾਨ ਫਿਰ ਆਨਲਾਈਨ ਹੀ ਘਰੇ ਆ ਜਾਂਦੇ ਆ। ਇਸ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ ਬਾਈ ਜੇ ਇੱਧਰ ਨੂੰ ਆਉਂਗੇ। ਨਹੀਂ ਫਿਰ ਜਿੰਨਾ ਕੁ ਖਰਚਾ ਸੋਚ ਕੇ ਆਏ ਆ, ਉਦੋਂ 5-4 ਹਜ਼ਾਰ ਚਲਾਨਾਂ ਦਾ ਨਾਲ ਸੋਚ ਕੇ ਆਇਓ ਜੇ ਜ਼ਿਆਦਾ ਸਪੀਡ ਤੇ ਆਉਣਾ।
ਮੱਲੋ ਮੱਲੀ ਪਿਆ ਜਾਂਦਾ ਵੇ ਤੇ ਉਹਦੇ।
ਹਾਂ, ਉਹ ਜਿਹੜੇ ਹਿਸਾਬ ਦਾ ਰੋਡ ਆ ਉਹ ਤੇ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਟਾਈਮ ਗੱਡੀ 100 ਤੋਂ ਪਾਰ ਹੋ ਜਾਂਦੀ ਆ, ਕਿਉਂਕਿ ਕੋਈ ਅੱਖਲੇ ਨਹੀਂ, ਕੋਈ ਟੁੱਟ ਨਹੀਂ, ਕੋਈ ਭੱਜ ਨਹੀਂ। ਆਪਾਂ ਜੈਪੁਰ ਤੋਂ ਬਾਹਰ ਨਿਕਲ ਆਏ ਆ, ਪਰ ਪਹਾੜ ਹਲੇ ਵੀ ਸਾਡੇ ਨਾਲ ਨਾਲ ਤੁਰੇ ਜਾਂਦੇ ਆ। ਲਓ ਵੀ ਮਿੱਤਰੋ, ਹੁਣ ਕੰਮ ਕਹਿੰਦੇ ਵੀ ਨੀਂਦ ਨੂੰਦ ਆ ਰਹੀ ਹੈ ਤੇ ਉਹਨੂੰ ਉਠਾਈਏ। ਤੇ ਆਪਣਾ ਇੱਕ ਟਾਰਗੇਟ ਦਿੱਤਾ ਸੀ ਆਪਾਂ ਵੀ 100 ਕਿਲੋਮੀਟਰ ਤੇ ਆਪਾਂ ਗੱਡੀ ਰੋਕਾਂਗੇ ਚਾਹ ਪੀਣ ਲਈ। ਤੇ
ਸਰੀਰ ਕਹਿਣੇ ਚ ਕਰਨ ਲਈ,
ਸਰੀਰ ਕਹਿਣੇ ਚ ਕਰਨ ਲਈ ਆਪਾਂ 100 ਕਿਲੋਮੀਟਰ ਤੇ ਹੋ ਰੁਕਿਆ। 450 ਤੇ ਆਪਾਂ ਚੱਲੇ ਸੀ, 350 ਹੋ ਗਿਆ। ਠੀਕ ਆ। ਹਾਂ, ਹੁਣ ਆਪਾਂ ਚੱਲਦੇ ਆਂ, ਦੇਖਦੇ ਆਂ ਫਿਰ ਕਿਆ ਹੈ ਜੀ, ਚਾਹ ਚੂਹ ਪਿਆਉਂਦੇ ਆ ਇਹ। ਚੱਲੀਏ ਵੀ।
ਚਲੋ ਚਲੋ ਬਈ ਚਲੋ।
ਚਲੋ ਵੀ ਚਲੋ। ਮੁੰਡੇ ਦਾ ਸਰੀਰ ਚਾਹ ਮੰਗਦਾ ਸੀ, ਕਹਿੰਦੇ ਆਹ ਦੇ ਅੱਖਾਂ ਹੀ ਮਲਦਾ ਉਤਰਿਆ ਹੁਣ। ਹੁਣ ਦਿਖਾਇਆ ਸੀਗਾ ਵੀ ਇਹ ਸੋ ਰਿਹਾ ਸੀ ਗੱਡੀ 'ਚ, ਸੌ ਗਿਆ ਸੀ ਮਾਂ ਦਾ ਪੁੱਤ ਪਿੱਛੇ। ਧੁੱਪ ਨਾ ਪਵੇ ਤੇ ਦੇਖੋ ਪ੍ਰਬੰਧ ਵੀ ਕਰਕੇ ਸੁੱਤਾ ਸੀ ਵੀ ਚਾਨਣ ਨਾ ਪੈ ਜੇ ਕਦੇ। ਘਰ ਵਾਲੀ ਫੀਲਿੰਗ ਲੈਤੀ ਆ ਪੂਰੀ ਨੇ ਹਨੇਰਾ ਕਰਕੇ। ਲੈ ਸੰਗਾਊ ਵੀ ਬਾਹਲਾ ਮੁੰਡਾ, ਵੀਡੀਓ ਦੇਖ ਕੇ ਸੰਗਣ ਵੀ ਲੱਗ ਜਾਂਦਾ।
ਦੇਖਦੇ ਆ ਹੋਟਲ ਦਾ, ਦੇਖਣ ਨੂੰ ਵਧੀਆ ਲੱਗਦਾ। ਵਧੀਆ ਵੈਸੇ ਚਾਹ ਚੂਹ ਦਾ ਦੇਖਦੇ ਆ ਜਾ ਕੇ, ਟੇਸਟ ਵੀ ਦੇਖਦੇ ਆ, ਨਾਲ ਚਾਹ ਦੇ ਪੈਸੇ ਬਾਈ ਨੇ ਦੇਣੇ ਆ, ਕੱਪ ਵੀ ਦੇਖਦੇ ਆ ਕਿੰਨੇ ਦਾ ਦਿੰਦਾ। ਨਿਕਲਿਆ ਉਗੋ, ਬਾਹਰ ਆ ਜਾ। ਤੂੰ ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ ਓਏ, ਤੈਨੂੰ ਬਾਹਲੀ ਗਰਮੀ ਆਉਂਦੀ ਸੀ। ਆ ਜਾ, ਆ ਜਾ, ਬਾਹਰ ਆ ਜਾ।
ਬਿਨਾਂ ਸੈਂਡਲਾਂ ਤੋਂ ਛੱਡ ਦੂੰ ਇਹਨੂੰ ਉੱਥੇ?
ਛੱਡਦੀ ਅੰਦਰ, ਅੰਦਰ ਤਾਂ ਠੀਕ ਹੋਣਾ ਮਾਹੌਲ, ਮੌਸਮ ਵੀ।
ਹਾਂ ਬੇਟੇ, ਇੱਥੇ ਗਰਮ ਆ ਫਰਸ਼, ਆਪਾਂ ਉੱਥੇ ਚੱਲਾਂਗੇ।
ਅੰਦਰ ਜਾ ਕੇ ਛੱਡਾਂ।
ਅੰਦਰ ਜਾ ਕੇ ਚੱਲਾਂਗੇ। ਇੱਥੇ ਬੈਠ ਜਾਂਗੇ ਆਪਾਂ ਬਾਹਰ।
ਅੰਦਰ ਬਹਿ ਜਾਂਗੇ, ਬਾਹਰ ਕਿਉਂ ਬਹਿਣਾ? ਅੰਦਰ ਬਹਿ ਜਾਂਦੇ ਆ।
ਹੈ? ਉਹਨੂੰ ਲੌਕ ਕਰ।
ਚਲੋ ਬਾਈ।
ਆ ਪਰਚੀ ਜੀ ਕਾਹਦੀ ਚੱਕੀ ਫਿਰਦਾ ਏ?
ਦੇਖੋ ਅੰਦਰੋਂ ਠੰਡਾ ਕਿ ਗਰਮ ਹੈ।
ਆ ਕੀ ਆ?
ਟਿਕਟ ਲੱਗਦੀ ਵੀ ਬੰਦੇ ਆ। ਹੋਰ ਹੁਣ ਅੰਦਰ ਜਾਣ ਦੀ ਵੀ ਟਿਕਟ ਲੱਗਦੀ ਆ। ਲੈ।
ਚੱਲ ਚੱਲ, ਕਟਾ ਲਾ ਟਿਕਟ। ਓਏ।
ਅੱਛਾ, ਹਾਂ, ਮੈਂ ਲਾ ਲਈ।
ਗੱਡੀ ਲੌਕ ਕਰਤੀ ਸੀ।
ਪਤਾ ਨਹੀਂ, ਮੈਂ ਤੁਹਾਨੂੰ ਕਿਹਾ ਸੀਗਾ ਵੀ ਕਰ
ਲਓ ਵੀ ਮਿੱਤਰੋ, ਆਪਾਂ ਉਹ ਰੋਡ ਤੇ ਆ ਗਏ ਆ ਜਿੱਥੇ ਸਪੀਡ ਲਿਮਟ ਆ ਤੇ ਥਾਂ ਥਾਂ ਤੇ ਕੈਮਰੇ ਨੇ। ਪਹਿਲਾ ਕੈਮਰਾ ਉਹਦੇ ਸਾਹਮਣੇ ਲੱਗਿਆ ਹੋਇਆ ਤੇ ਅੱਗੇ ਦਿਖਾਉਣਾ ਜਿਹੜੇ ਕੈਮਰੇ ਚਲਾਨ ਭੇਜਦੇ ਆ ਆਨਲਾਈਨ। ਸਪੀਡੋਮੀਟਰ ਲਾਇਆ ਹੋਇਆ ਉਹਨਾਂ ਦਾ। ਰੋਡ ਵਧੀਆ ਗਾ ਬਹੁਤ, ਮੱਲੋ ਮੱਲੀ ਬੰਦੇ ਦਾ ਸਪੀਡ ਆ ਦੱਬੀ ਜਾਂਦੀ ਆ ਤੇ।
ਆਈ ਤੇਰੀ ਵੀ ਜੀ, ਐ ਭੱਜ ਦੂਗੇ। ਐ ਲਗੋ ਦੇ, ਐ ਲਗੋ ਦੇ, ਠੀਕ ਐ, ਠੀਕ ਆ। ਹਾਏ। ਸੁਣਾ ਦੋ। ਹਾਂਜੀ, ਹੁਣ ਆਪਾਂ ਰੁਕੇ ਸੀ ਜੀਂਦ ਹਵੇਲੀ ਦੁਬਾਰਾ ਫੇਰ ਚਾਹ ਪੀਣ ਲਈ। ਦੇਖੋ, ਬਹੁਤ ਸੋਹਣੀ ਬਣੀ ਹੋਈ ਹੈ, ਬੱਚਿਆਂ ਲਈ ਬਹੁਤ ਸੋਹਣੇ ਝੂਲੇ ਵਗੈਰਾ ਵੀ ਲੱਗੇ ਹੋਏ ਨੇ, ਨਾਟ ਵਗੈਰਾ ਵੀ ਖੜਾਇਆ ਹੋਇਆ ਫੋਟੋ ਫੋਟੋ ਖਿੱਚਣ ਲਈ। ਚਲੋ ਚੱਲਦੇ ਆਪਾਂ ਅੰਦਰ, ਦੇਖਦੇ ਹਾਂ ਚਾਹ ਚੂਹ ਦਾ ਕਿਆ ਸਿਸਟਮ ਆ। ਚਲੋ ਜੀ, ਹੁਣ ਸਾਰੇ ਕਹਿੰਦੇ ਆਪਾਂ ਇੱਥੇ ਡਿਨਰ ਹੀ ਕਰ ਲੈਂਦੇ ਹਾਂ, ਚਾਹ ਨੂੰ ਰਹਿਣ ਦਿੰਦੇ ਹਾਂ, ਕਿਉਂਕਿ ਸ਼ਾਮ ਤਾਂ ਹੋ ਹੀ ਗਈ ਹੈ, ਨਹੀਂ ਫਿਰ ਦੁਬਾਰਾ ਫਿਰ ਤੋਂ ਡਿਨਰ ਲਈ ਰੁਕਣਾ ਪੈਣਾ, ਫਿਰ ਟਾਈਮ ਖਰਾਬ ਹੋਣਾ, ਤਾਂ ਆਪਾਂ ਡਿਨਰ ਇੱਥੇ ਹੀ ਕਰ ਲੈਂਦੇ ਹਾਂ। ਆਰਡਰ ਕਰਤਾ ਏ।
ਆਪਣਾ ਖਾਣਾ ਆ ਗਿਆ ਤੇ ਹੁਣ ਆਪਾਂ ਇਸ ਤੋਂ ਬਾਅਦ ਖਾਣਾ ਖਾ ਕੇ ਫਿਰ ਚੱਲਦੇ ਹਾਂ ਘਰ ਨੂੰ।
ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਖਨੌਰੀ ਬਾਰਡਰ ਤੇ, ਜਿੱਥੇ ਧਰਨਾ ਲੱਗਿਆ ਹੋਇਆ। ਤੇ ਹਲੇ ਆਪਾਂ ਨੂੰ ਟਾਈਮ ਲੱਗੂਗਾ 1.5 ਘੰਟਾ ਹੋਰ ਘਰੇ ਪਹੁੰਚਣ ਨੂੰ। ਕੱਚੇ ਕੁੱਚੇ ਰਾਹਾਂ ਤੋਂ ਦੀ ਹੋ ਕੇ ਆਪਾਂ ਆ ਗਏ ਇੱਥੇ। ਚਲੋ ਪਹੁੰਚ ਹੀ ਜਾਵਾਂਗੇ ਹੁਣ ਤਾਂ ਦੇ 1.5 ਘੰਟੇ ਤੱਕ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਆਪਦੇ ਜ਼ਿਲ੍ਹੇ ਸੰਗਰੂਰ 'ਚ। ਤੇ ਇਹ ਬਸ ਆਪਣਾ ਇਦੋਂ ਰਹਿ ਗਿਆ ਅੱਗੇ ਅੱਧੇ ਘੰਟੇ ਦਾ ਰਸਤਾ। ਆਪਦਾ ਏਰੀਆ ਆਪਦਾ ਹੀ ਹੁੰਦਾ, ਇੱਥੇ ਆ ਕੇ ਸਕੂਨ ਜਿਹਾ ਮਿਲ ਗਿਆ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਘਰ ਤੇ ਸਫ਼ਰ ਵਧੀਆ ਰਿਹਾ। ਬਾਕੀ ਜੇ ਤੁਸੀਂ ਜੈਪੁਰ ਘੁੰਮਣਾ ਜਾਣਾ ਚਾਹੁੰਦੇ ਹੋ ਤਾਂ ਸਾਡੇ ਵਲੌਗ ਨੂੰ ਤੁਸੀਂ ਪਿਛਲਿਆਂ ਨੂੰ ਦੇਖ ਲਿਓ, ਠੀਕ ਆ। ਸਾਰੀ ਡਿਟੇਲ ਸਾਨੂੰ ਦਿੱਤੀ ਹੋਈ ਹੈ ਅਸੀਂ। ਇੱਦੋਂ ਇੱਕ ਦੋ ਪਿੱਛੇ ਜਾ ਕੇ ਵਲੌਗ ਨੂੰ ਤੁਸੀਂ ਦੇਖ ਲਿਓ, ਸਬਸਕ੍ਰਾਈਬ ਕਰ ਲਿਓ ਨਾਲੇ ਚੈਨਲ ਨੂੰ। ਹੁਣ ਆਪਾਂ ਮਿਲਾਂਗੇ ਕਿਸੇ ਨਵੇਂ ਵਲੌਗ 'ਚ ਨਵੀਂ ਲੋਕੇਸ਼ਨ 'ਤੇ। ਧੰਨਵਾਦ।